ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਨੀਲੀਆਂ ਰਾਵੀਆਂ ਨੇ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, 7-8 ਦੇ ਕਰੀਬ ਆ। ਵੀਡੀਓ ਐਂਡ ਤਾਈਂ ਵੀਰੇ ਜਰੂਰ ਵੇਖਿਓ, ਰੇਟ ਵੀਰ ਦਾ ਹਰ ਵੀਡੀਓ ਦੇ ਵਿੱਚ ਜਾਇਜ਼ ਹੁੰਦਾ ਵੀਰਿਓ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ ਜੀ।
ਸਾਰੇ Kuljinder Dairy Farm ਵੇਖਣ ਵਾਲੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਕੀ ਹਾਲ ਚਾਲ ਵੀਰ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ, ਕੀ ਕੰਮ ਵਧੀਆ ਸਭ?
ਹੋਰ
ਹਾਂਜੀ ਵਧੀਆ ਵੀਰੇ, ਵਧੀਆ। ਨਾਮ ਦੱਸਿਓ ਆਪਣਾ।
ਨਾਮ ਜੀ ਆਪਣਾ ਹੈਗਾ ਜੀ ਕਾਲਾ, ਪਿੰਡ ਸਿਕਾਰ ਮਾਛੀਆ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਆਪਣਾ ਹੈਗਾ 6284375120 ਵੀਰ ਜੀ।
ਠੀਕ ਆ। ਤਾਂ ਵੀਰ ਜੀ ਅੱਜ ਸੂਈਆਂ ਝੋਟੀਆਂ ਆ ਗਈਆਂ,
ਹਾਂਜੀ।
ਅੱਜ
ਚੰਗੇ ਰਿਕਾਰਡ ਵਾਲੀਆਂ ਵੱਡੀਆਂ
ਸੂਈਆਂ ਝੋਟੀਆਂ
ਰਿਕਾਰਡ ਵਾਲੀਆਂ ਅੱਜ
ਝੋਟੀਆਂ
ਹਾਂਜੀ,
ਝੋਟੀ ਆ ਗਈਆਂ ਹਰਿਆਣੇ ਦੀ।
ਹਰਿਆਣਿਆਂ ਦੀਆਂ। ਤਾਂ ਬਾਕੀ ਵੀਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਡੀਓ ਐਂਡ ਤੇ ਜਰੂਰ ਵੇਖਿਓ, ਰੇਟ ਵੀਰ ਦਾ ਬਿਲਕੁਲ ਹੀ ਜਾਇਜ਼ ਹੁੰਦਾ, ਜਿਹੜੇ ਵਪਾਰੀ ਵੀਰ ਹੀ ਪਸ਼ੂ ਲਈ ਜਾਂਦੇ ਤੁਹਾਡੇ ਕੋਲੇ, ਹਨਾ?
ਹਾਂਜੀ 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 ਹਾਂਜੀ। ਉਧਰ ਵੀਡੀਓ ਪਾਈ ਸੀ ਨਾ,
ਹਾਂਜੀ ਹਾਂਜੀ,
ਉਹ ਵੀ ਵੀਰ
ਉਹ ਉਸੇ ਵੇਲੇ ਉਹਦੇ ਇੱਕ ਇੱਕ ਘੰਟੇ ਮਾਲ ਵੇਚਿਆ।
ਫਿਰ ਵੀਰਾਂ ਦਾ ਬੜਾ ਫੋਨ ਆਉਂਦਾ ਵੀ ਝੋਟੀਆਂ ਲਿਆਓ, ਤੇ ਹੁਣ ਵੀ ਵੀਰ ਫੋਨ ਕਰਦੇ, ਮੈਂ ਕਿਹਾ ਲੱਗੀ ਪੈਣ ਬਸ ਘੰਟੇ ਦੇ ਵਿੱਚ ਵਿੱਚ।
ਬਾਰ-ਬਾਰ ਅਸੀਂ ਇਹ ਆਨੇ ਆ ਵੀ ਅਸੀਂ ਮਾਲ ਲਿਆਉਂਦੇ ਆ, ਫਿਰ ਕਿਹਦੇ ਰੇਟ ਸਾਡਾ ਬਿਲਕੁਲ ਜਾਇਜ਼ ਆ।
ਬਿਲਕੁਲ ਬਿਲਕੁਲ।
ਆਹ ਨਾ ਹਰਿਆਣੇ ਦੀ ਝੋਟੀ ਹੈ ਜੀ, ਪਰਸੋਂ ਦੀ ਸੂਈ,
ਪਰਸੋਂ ਸ਼ਾਮ ਹੀ ਸੂਈ ਜਿਹਦਾ
ਪਰਸੋਂ ਦੀ ਸੂਈ ਹੈ,
ਹਾਂਜੀ,
ਕੱਲ ਮਨੇਰੇ
ਤਾਂ
ਤੇ ਝੋਟੀ ਸਾਰੀ ਖਾਲੀ ਵੀ ਕਰ ਦਿੱਤੀ।
ਕਰਤੀ ਜੀ।
ਪਤਲੇ ਚੰਮ ਦੀ ਆ ਗਈ ਵੀਰੇ, ਵੱਡੀ
ਮੈਂ ਕਹਿੰਦਾ ਵੇਖੋ ਇੱਕ ਵਾਰੀ
ਹਾਂਜੀ,
ਝੋਟੀ, ਹਨਾ?
ਫੇਸ ਫੂਸ ਦੀ ਕੁਆਲਿਟੀ ਚੈੱਕ ਕਰਾਓ।
ਇੱਧਰ ਇੱਧਰ ਵੀ ਫੇਸ।
ਸਿੰਘ ਬਹੁਤ ਵੱਡੀ ਝੋਟੀ ਆ, ਕੱਲੀ ਕੱਲੀ ਚਾਹੂਗੀ।
ਕਿਆ ਬਾਤ ਹੈ ਜੀ। ਇਧਰੋਂ ਲੋਕਲ ਖਰੀਦ ਕੀਤੀ ਹੋਣੀ ਨਾ ਜੀ,
ਹਾਂਜੀ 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 ਹਾਂਜੀ
ਹੈ ਉਹਦਾ ਪਿਓਰ ਹਰਿਆਣੇ ਦੀ ਆ, ਜੈਡ ਬਲੈਕ ਝੋਟੀ।
ਉਧਰ ਦੀ ਝੋਟੀ ਹਨਾ, ਵੱਡੀ ਝੋਟੀ ਆ ਵੀਰੇ।
ਹਾਂਜੀ।
ਵੇਖੋ ਪਤਲੇ ਚੰਮ ਦੀ ਐ, ਨਾੜਾ ਨੂਣਾ ਪਿੰਡੇ ਤੇ, ਫੁੱਲ ਸਾਈਜ਼ ਵੱਡੀ ਝੋਟੀ ਆ। ਤਾਂ ਬਾਕੀ ਵੀਰੇ ਐ ਉੱਪਰੋਂ ਚਗਾਠਾ ਚਗੂਠਾ, ਤਾਂ ਪਤਲਾ ਚੰਮ।
ਇਹ ਨਾੜੂ ਵੀ ਬੱਚੇ ਦਾ ਨਾਲ ਜੇ 9 ਕਿਲੋ ਦੇ
ਤਾਂ ਬਾਕੀ ਵੀਰੇ ਪੂਛ ਤੋਂ ਲੈ ਕੇ ਐ ਸਿੰਗ ਤਾਈਂ ਨਿਸ਼ਾਨੀਆਂ ਚੈੱਕ ਕਰ ਲਓ ਨਸਲ ਦੀਆਂ, ਐ ਕੁਆਲਿਟੀ ਆ ਪੂਰੀ। ਤਾਂ ਵੱਡੀ ਝੋਟੀ ਆ ਵੀਰੇ, ਪਤਲੇ ਚੰਮ ਦੀ, ਪਲੀ ਜੁੜੀ ਫੁੱਲ ਆ।
ਫੁੱਲ ਸਾਈਜ਼
ਤੁਰਦੇ ਤੁਰਦੇ ਲੰਮੀ ਤੁਰਦੇ ਜੀ, ਤੁਰਦੇ ਤੁਰਦੇ ਲੰਮੀ। ਵੀਰ ਜੀ ਕਿੰਨਾ ਦੁੱਧ ਚੁਆ ਜੂ ਫਿਰ ਇਹ
ਵੀਰ ਜੀ
9 ਕਿਲੋ ਦੇ ਏੜ ਬੋਲਾ ਹੀ ਹੋਣਾ ਵਾ
ਸਟਾਰਟਿੰਗ?
15 ਕਿਲੋ ਦੀ ਗਰੰਟੀ ਆਈ ਹੈ। ਇੱਕ ਮਿੰਟ ਇੱਥੇ ਖਲੋਂਦੇ ਐਵੇਂ ਵੇਖ ਖਲੋਂਦੇ
ਠੀਕ ਹੈ ਜੀ, ਖਿਲਾਰਿਓ ਖਿਲਾਰਿਓ। ਕਿਆ ਬਾਤ ਹੈ ਜੀ, ਬਹੁਤ ਸੋਹਣੀ ਝੋਟੀ ਆ।
ਬੱਚੇ ਦਾ ਜ਼ਿਆਦਾ ਕਰ
ਬੱਚਿਆਂ ਨੇ ਕੀ ਪਾਲਿਆ ਵੀਰੇ?
ਆ ਵੇਖਿਓ, ਉਹ ਜੀ ਨਹੀਂ ਹੈਗੀ, ਆਵੇ ਆਜ਼ਾਦ ਵਾਲੀ ਹੈ ਜੀ, ਉਹ ਜੀ ਨਹੀਂ ਹੈਗੀ।
ਨਸਲ ਆ, ਕੁਆਲਿਟੀ ਜਾਤ ਆ। ਨਹੀਂ ਬਿਲਕੁਲ ਬਿਲਕੁਲ ਸੋਹਣੀ ਝੋਟੀ ਆ ਵੀਰੇ, ਵੱਡੀ ਝੋਟੀ ਆ ਵੀਰੇ, ਚੈੱਕ ਕਰ ਲਿਓ
ਹਾਂਜੀ, ਆ ਫਿਰ ਦੇਖੋ ਆ
ਬੱਚੇ ਦਾ ਕਰੋ ਵੀ।
ਤੋਰਾ ਤਾਰਾ। ਤਾਂ ਬੱਚਿਆਂ ਨੇ ਕੱਟਾ ਪਾਲਿਆ ਵੀਰੇ?
ਹਾਂਜੀ ਹਾਂਜੀ, ਨਾਰੂ ਨਾਲ ਜੇ ਦੁੱਧ
ਹਾਂਜੀ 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 ਜੀ।
ਤਾਂ ਵੇਖੋ ਵੀਰੇ ਸਟਾਰਟਿੰਗ ਹੀ ਚੰਗਾ ਬੋਲਾ ਵੀਰ ਦੱਸਦਾ, ਤੇ ਚੰਗੇ ਦੁੱਧ ਦੀ ਮਾਲਕ ਬਣੂਗੀ।
ਮੈਂ 14-15 ਕਿਲੋ ਭਰ ਕੇ। ਹਾਂਜੀ ਵੀਰ ਜੀ, ਪਿਛਲੇ ਸੂਏ ਨੇ 14 ਕਿਲੋ ਚਵਾਇਆ ਵਾ,
ਤਾਂ ਬਾਕੀ ਵੇਖ ਲਓ ਤੁਸੀਂ, ਚੈੱਕ ਕਰ ਲਿਓ। ਤਾਂ ਬਾਕੀ ਵੀਰਾਂ ਨੂੰ ਬੇਨਤੀ ਵੀਰੇ, ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ।
9 ਕਿਲੋ ਹੋਣੀ ਹੈ ਜੇ ਖਾਲੀ ਹੋਈ ਹੈ, ਇਹ ਨਾ ਆਖਿਆ ਵੀ ਕੋਈ ਵੀ ਨਹੀਂ ਹੋਈ।
ਠੀਕ ਹੈ ਜੀ, ਬਿਲਕੁਲ
ਪਹਿਲੇ ਨੇ 13 ਕਿਲੋ ਚਵਾਇਆ ਜੇ।
ਹਾਂਜੀ
ਠੀਕ ਹੈ ਜੀ। ਵੀ ਚੰਗੀ ਮਾਲਕ ਰਹੀ ਦੁੱਧ ਦੀ, ਹਨਾ?
ਹਾਂਜੀ
ਪੂਰੀ ਐਡ ਬਲੈਕ ਝੋਟੀ ਬਹੁਤ ਵੱਡੀ।
ਤਾਂ ਦੂਜਾ ਸੂਆ ਵੀਰੇ ਹੁਣ?
ਹਾਂਜੀ ਦੂਜਾ
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ, ਸੋਹਣੀ ਝੋਟੀ ਆ ਵੀਰੇ। ਤਾਂ ਕੋਈ ਵੀਰ ਦੂਰੋਂ ਚੱਲ ਕੇ ਆਉਂਦਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ। ਬਹੁਤ ਸ਼ਾਨਦਾਰ ਝੋਟੀ ਆ, ਫੁੱਲ ਕੱਦ ਵਜਨ ਆ ਗਿਆ, ਸਿੰਗ ਤੋਂ ਲੈ ਕੇ ਐ ਪੂਛ ਤਾਈਂ ਪੂਰੀ ਕੁਆਲਿਟੀ ਆ ਵੀਰਿਓ।
ਚਾਹ ਲੈਣ ਖਲੋਣਾ
ਆ ਵੇਖੋ ਇੱਥੇ ਆਉਂਦੇ ਹੀ ਜੇ।
ਤਾਂ ਬਾਕੀ ਬਿਲਕੁਲ
ਤੇ ਗਾਠਾ
ਆ
ਕੱਦ ਕਾਠ ਫੁੱਲ।
ਵੇਖੋ ਵੀਰ ਜੀ।
ਫੁੱਲ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ?
ਵੀਰ ਜੀ, ਮੁੱਲ ਤਾਂ ਕਰਨ ਨੂੰ 1.5 ਹੋ ਜੇ, ਪਰ ਜੈਸ ਨੂੰ ਹੀ ਅਸੀਂ ਕਰਨੀ 1,05,000 ਦੀ ਸਿਰਫ।
ਹਾਂਜੀ, 1.5 ਦੀ।
ਹਾਂਜੀ।
5000 ਛੋਟ ਲੱਖ ਦੀ ਦੋ ਦੋ।
ਇੱਥੇ ਰੱਖੋ, ਕਿਆ ਬਾਤ ਆ, ਰੇਟ ਬਹੁਤ ਜਾਇਜ਼ ਹੈ ਜੀ,
ਭਾਜੀ, ਰੇਟ ਉਹਨੇ ਬਹੁਤਾ ਹੀ ਠਾਂ ਸੋਚਿਆ।
ਪੂਰੇ ਲੱਖ ਦੀ।
ਝੋਟੀ ਵੇਚਣ ਵਾਲਾ ਵੀ ਵੀਰ ਸਵਾਰੀ ਆ ਵੇਚ ਸਕਦਾ ਜੀ।
ਇਹ ਚੰਗੀ ਝੋਟੀ ਵੀਰੇ, ਤੁਹਾਡਾ ਰੇਟ ਜਾਇਜ਼ ਆ ਜੀ।
ਲੱਖ ਚੋਂ ਵੀ ਮਾਨਤਾਨ ਖੁੱਲਾ ਕਰ ਦਾਂਗੇ।
ਇਹ ਉਹ ਅੱਗੇ ਆਪਣਾ ਉਧਰੋਂ ਫੋਨ ਆਉਂਦਾ ਜਗਰਾਉਂ ਤੋਂ, ਕਿਹੜੇ ਤੁਹਾਨੂੰ ਵੀਰ ਨੇ ਕੀਤਾ ਫੋਨ, ਤਾਂ
ਹਾਂਜੀ।
ਹਾਂਜੀ ਹਾਂਜੀ।
ਕਹਿੰਦੇ ਪਏ ਸੀ ਕਿ ਵੀ ਝੋਟੀਆਂ ਦਾ ਵੀਰ ਨੂੰ ਕਿਉਂ ਕਨੈਕਟ ਕਰਿਓ, ਤਾਂ ਮੈਂ ਕਿਹਾ ਉਹਨਾਂ ਵੀਡੀਓ ਪਾਉਣੀ ਆ ਅੱਜ।
ਹਾਂ,
ਆਹੋ, ਮੈਨੂੰ ਕਹਿਣ ਦੇ ਫੋਨ ਕਰਨ ਦੇ ਵੀ ਵੀਡੀਓ ਪਾਇਓ, ਹੁਣ ਵੀ ਇੱਕ ਜਲੰਧਰ ਦੇ ਭਾਜੀ ਫੋਨ ਕਰਨ ਦੇ।
ਤਾਂ ਹਾਂ, ਤਾਂ ਪਸ਼ੂ ਤਾਂ ਹੀ ਵੀਰੇ ਤੁਹਾਡੇ ਕੋਲ ਵਪਾਰੀ ਵੀਰ, ਕਿਉਂਕਿ ਉਹਨਾਂ ਨੂੰ ਵੀਰਾਂ ਨੂੰ ਕਿਰਾਇਆ ਨਹੀਂ ਦੁਖਦਾ ਤੁਹਾਡਾ,
ਕਰਾਇਆ।
ਨਹੀਂ ਤਾਂ ਰੇਟ ਸਾਡਾ ਬਿਲਕੁਲ ਜਾਇਜ਼ ਹੁੰਦਾ ਜੀ।
ਕਿਉਂਕਿ ਤੁਹਾਡਾ ਰੇਟ ਜਾਇਜ਼ ਆ। ਬਿਲਕੁਲ, ਤਾਂ ਜਾਇਜ਼ ਰੇਟ ਕਰਕੇ।
ਵੇਖੋ, ਵੱਡੀ ਝੋਟੀ ਆ, ਕੋਈ ਛੋਟੀ ਨਾ ਹੋਊਗੀ, ਜੇ ਘਰ ਵੀ ਵੱਜੀ ਸੋਹਣੀ ਲੱਗੇਗੀ ਕਿਸੇ ਕਿੱਲੇ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ।
ਮੈਂ ਕਿਹਾ ਕੋਈ ਛੋਟੀ ਆ, ਕੋਈ ਯਾਰ ਦਸ ਵਾਲੀ ਦੁੱਧ ਵਾਲੀ ਆ।
ਵੀਰੇ, ਵੱਡੀ ਝੋਟੀ ਆ।
ਆ ਵੇਖੋ,
ਬਿਲਕੁਲ ਬਿਲਕੁਲ। ਤਾਂ ਬਾਕੀ
ਸੀਲ ਲਾ
ਆ ਲਓ।
ਐ ਫਟਾਫਟ ਜਿਹੜੇ ਵੀਰ ਲਈ ਚੱਲਣ, ਏਦਾਂ ਜਾਇਜ਼ ਹੀ ਰੇਟ ਰੱਖਿਓ। ਹੁਣ ਲੱਖ ਰੁਪਏ ਦੀ ਪੂਰੇ ਦੀ ਵੀਰੇ
ਪੂਰੀ ਫੁੱਲ ਸਾਈਜ਼।
ਹਾਂਜੀ ਹਾਂਜੀ।
ਛੋਟ ਕਰ ਦਾਂਗੇ ਮਾਨਤਾਨ
ਛੋੜ ਹੋ ਜੂ, ਕੋਈ ਫੋਨ ਲਾ ਲੇ, ਹੋ ਜਾਏਗੀ।
ਹੋ ਜਾਏਗੀ, ਹੋ ਜਾਏਗੀ, ਉਹ ਵੀ ਹੋ ਜਾਏਗੀ।
ਕਿਆ ਬਾਤ ਹੈ,
ਹਜ਼ਾਰ ਹੋਰ ਦਾਂਗੇ, ਹਜ਼ਾਰ ਹੋਰ
ਇਹ ਕੰਮ ਨਹੀਂ, ਛੋਟ ਹੋ ਜਾਏਗੀ ਜੀ।
ਕਿਆ ਬਾਤ ਹੈ। ਵੇਖੋ ਵੀਰਿਓ,
ਡਾਰਾਂਗੇ 99 ਦੀ,
ਤੁਸੀਂ
ਐ ਪੂਰੀ ਦਲੇਰੀ ਆ ਵੀਰ ਚ, ਰੇਟ ਵੀ ਜਾਇਜ਼ ਆ ਤੇ ਛੋਟ ਛਾਪਾ
99 ਦੀ
ਤੁਸੀਂ
ਵੀ ਹੋ ਜੂ।
ਹਜ਼ਾਰ ਹੋਰ।
ਵੀਰੇ 1000 ਰੁਪਿਆ ਛੋਟ ਕੋਈ ਝੋਟੀ ਏਦਾਂ ਦੀ ਦੇ ਨਹੀਂ ਸਕਦਾ ਮਾਈ ਦਾ ਕੋਈ।
99 ਦੀ, ਕਿਆ ਬਾਤ ਹੈ ਜੀ।
ਤੁਸੀਂ ਆਪ ਹੀ
99 ਦੀ ਵੀਰਿਓ, ਵੱਡੀ ਝੋਟੀ ਕੱਦ ਕਾਠ ਵਾਲੀ, ਉਹ ਚੋਂ ਮਾਨਦਾਨ
ਉਹ 'ਚੋਂ ਵੀ ਮਾਨਤਾਨ ਕਰ ਦਾਂਗੇ, ਕਰ ਦਾਂਗੇ ਮਾਨਤਾਨ। ਹਜ਼ਾਰ ਹੋਰ ਛੋਟ 98 ਦੀ ਹੋਣੀ ਹੈ ਹੁਣ।
ਹੋ ਜਾਏਗਾ।
ਇੱਥੇ ਰੱਖੋ। ਫੋਨ ਲਾਓ ਵੀਰ ਜੀ ਜਰੂਰ ਇਹਨਾਂ ਨੂੰ, ਤਾਂ ਮਾਨਤਾਨ ਤੁਹਾਡੇ ਹੋਰ ਹੋ
ਜੈਸ ਨੋ ਹੀ ਹੋਣੀ ਆ ਜੀ।
ਕੋਈ
ਇਹ ਨਾ ਕੋਈ ਕਹੇ
ਜੂ।
ਸਸਤਾ ਨਾ ਕਰੇ ਕੋਈ, 95 ਲੱਲਾ
87 ਲੈ ਲੈ, 88 ਲੈ, 95 ਲੈ, ਇਹ ਇੰਨੇ ਦੀ ਹੋਣੀ ਹੈ ਜੀ।
ਜੈਸ ਨੋ।
ਹਾਂਜੀ
ਤਾਂ ਵੇਖੋ ਵੀਰੇ, ਵੱਡੀ ਝੋਟੀ ਕੱਦ ਕਾਠ ਵਾਲੀ ਤੇ ਦੂਜੇ ਨੰਬਰ ਤੇ ਆ ਗਈ ਵੀਰ ਜੀ।
ਗਿਆ ਖੂਹ ਹੀ ਆ ਦੁੱਧ ਦਾ 11 12 ਕਿਲੋ
ਵੀਰ ਜੀ, 11 ਕਿਲੋ ਮਹੀਂ ਦੁੱਧ ਆ ਜੀ,
ਕਿਆ ਬਾਤ ਹੈ,
ਤੇ ਕਿਤੇ ਚਵਾਈ ਲੱਗੀ ਕੰਨ ਨੂੰ 1.5 ਕਿਲੋ ਤੋਂ ਉੱਪਰ ਗਾੜਿਆ ਵੀ ਬਹੁਤ ਸੀਲ ਆ।
ਕਿਆ ਬਾਤ ਹੈ,
1.5 ਕਿਲੋ ਤੋਂ ਗਾੜ ਆ ਇਹਦੀ।
ਕਿਆ ਬਾਤ ਹੈ,
ਤੇ ਪਰ ਸਿੰਗ ਦੀ ਕੁਆਲਿਟੀ ਦੂਜਾ ਸੂਆ।
ਇਹਦੀ ਸਿਹਤ ਦੀ ਕੁਆਲਿਟੀ ਉਧਰ
ਕਿਆ ਬਾਤ ਹੈ ਜੀ।
ਪਹਿਲੇ ਸੂਏ ਨੇ ਵੀ 12 ਕਿਲੋ ਦੁੱਧ ਚਵਾਇਆ, ਇਸ ਟਾਈਮ 11 ਕਿਲੋ ਮੌਜੂਦਾ ਦੁੱਧ ਹੋਊਗਾ 12 11 ਦੀ ਗਾਰੰਟੀ।
ਬਹੁਤ ਸੋਹਣੀ ਆ ਵੀਰ ਜੀ।
11 ਕਿਲੋ ਦੀ ਸਾਡੀ ਫੁੱਲ ਗਾਰੰਟੀ ਹੋਏਗੀ ਜੀ।
ਠੀਕ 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 ਹੈ ਜੀ। ਵੇਖੋ ਵੀਰਿਓ, ਲੇਵਾ ਲੂਵਾ ਚੈੱਕ ਕਰ ਲਓ।
ਦੁੱਧ ਦਾ ਖੂਹ ਹੀ ਆ ਵੇਖੋ।
ਵੀਰ ਜੀ, ਇਹ ਦੁੱਧ ਦਾ ਖੂਹ ਅਸੀਂ ਜਿੰਨਾ ਕੋ ਆਂਦੀ ਹੈ ਨਾ, ਪਹਿਲੇ ਸੂਏ 12 ਕਿਲੋ ਕੱਢਿਆ ਵਾ ਤੇ
ਹਾਂਜੀ, ਕਿਆ ਬਾਤ ਆ।
ਕਹਿਣ ਨੂੰ ਭਾਵੇਂ 15 ਕਹੀ ਜਾਈਏ, 6ਵੇਂ ਦਿਨ ਦੀ ਸੂਈ ਆ,
ਹੁਣ ਵੀ ਕਹੀਂ
ਤਾਂ ਵੇਖੋ ਵੀਰਿਓ, ਵੀਰ ਨੇ ਕਹਿਤਾ ਕਿ ਚੰਗੇ ਰਿਕਾਰਡ ਵਾਲੀ ਆ, ਪਰ
ਮਾਰ ਕੱਟਾ ਜੇ ਨੀਲੀ ਦਾ।
ਆ ਜਿਹੜਾ ਕੱਟਾ।
ਆ ਜੇ ਬੱਚਾ ਆ, ਛੇਵੇਂ ਦਿਨ ਦੀ ਸੂਈ, ਮਾਰ ਕੱਟਾ ਨੀਲੀ ਦਾ।
ਬਾਲਟੀਆਂ ਦੁੱਧ ਦੀਆਂ ਦੇਣ ਵਾਲੀ ਆ। ਬੱਚਾ ਕੀ ਆ ਵੀਰੇ ਇਹਦਾ? ਮਗਰ ਕੱਟਾ, ਥਣ ਬੜਾ ਸਪੈਸ਼ਲ ਲੱਗਿਆ। ਚੰਗੀ ਮੈਂ ਸਿਰ ਦੀ ਵੀ ਚੰਗੀ ਹੈ ਹਨਾ ਵੀਰੇ।
ਚਵਾਈ ਬਹੁਤ ਚੰਗੀ ਆ।
ਆਹ ਕੱਟਾ ਆ ਗਿਆ ਜੀ,
ਹਾਂਜੀ
ਹਾਂਜੀ, ਆ ਜੀ।
ਤਾਜੀ ਆ ਜੀ ਹਨਾ।
ਹਾਂਜੀ,
ਤਾਂ ਬਾਕੀ ਵੀਰਾਂ ਕਿਹਾ ਕਿ ਚੰਗਾ ਰਿਕਾਰਡ ਰਿਹਾ ਮੈਂ ਦਾ ਹੈ ਵੀਰੇ।
ਹਾਂਜੀ ਹਾਂਜੀ।
ਇੱਕ ਰੰਗ ਕਾਲੀ ਹਨਾ,
ਗਾਲੀ ਆ।
ਇੱਕ ਰੰਗ ਦੇ ਵਾਲ ਨਹੀਂ ਕੋਈ ਚਿੱਟਾ।
11 ਕਿਲੋ ਨੈਟ ਤਿਆਰ ਹੋਊਗਾ ਕੱਟਾ ਜਾ।
ਬਿਲਕੁਲ 11 ਕਿਲੋ ਸਟਾਰਟਿੰਗ ਆ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ ਜੀ। ਤਾਂ ਵੇਖੋ ਵੀਰਿਓ ਥਣ ਦੀ ਕੁਆਲਿਟੀ।
ਪਰ ਰੇਟ ਵੇਖੋ 11 ਕਿਲੋ ਵਾਲੀ ਦਾ।
ਬਹੁਤ ਸੋਹਣੀ ਜੀ। ਰੇਟ ਕਿਤੇ ਵੇਖਿਓ, 11 ਕਿਲੋ ਵਾਲੀ ਲੋਕੀ ਕਹਿੰਦੇ ਨੇ 1 10, 1 ਕੋਈ 1 10 ਨੇ 80,000 ਦੀ।
ਹਾਂਜੀ, ਠੀਕ ਹੈ ਜੀ, ਮੰਨਣ ਵਾਲੀ ਗੱਲ ਹੈ ਜੀ।
ਹਾਂ ਵੇਖੋ, ਛੋਟੀ ਮੈਂ 80,000 ਤੋਂ ਵੀ ਤੁਸੀਂ ਕਰਾ ਲਓ ਜਿੰਨਾ ਮਾਨਤਾਨ ਕਰਾਉਣਾ।
ਰੇਟ ਵਾਲੀ ਤਾਂ ਬਹੁਤ ਸੋਹਣਾ ਰੇਟ ਆ।
ਵੇਖੋ ਵੀਰ ਜੀ, ਜੈਡ ਬਲੈਕ ਲੇਵੇ ਭਾਂਡੇ ਦੀ ਬਹੁਤ ਖੁੱਲੀ ਹੈ।
ਦੋ ਛੱਡ ਦੋ 80 ਚ ਵੀਰੇ, 78 ਦੀ।
ਵੀਰ ਜੀ ਜੈਸ ਨੂੰ 76,000 ਦੀ।
1000 ਹੋਰ ਛੱਡਦਾ ਹੁਣੀ ਆ 76 ਦੇ।
ਜੈਸ ਨੂੰ 76 ਦੀ,
ਹਾਂਜੀ, ਉਹ ਚ ਛੋੜ ਹੋਏਗੀ, ਉਹ ਵੀ ਸਾਡੀ ਮਰਜ਼ੀ ਨਹੀਂ, ਭਾਵੇਂ 500 ਕਰੀਏ ਭਾਵੇਂ 1000 ਕਰੀਏ।
76 ਚ।
ਹਾਂਜੀ, ਪਰ
ਹਾਂਜੀ ਹਾਂਜੀ
ਕਿਆ ਬਾਤ ਆ ਜੀ।
ਇਹ ਇੰਨੇ ਦੀ ਕੋਈ ਦਿੰਦਾ ਨਹੀਂ ਹੈਗਾ।
ਨਹੀਂ ਚੰਗੀ ਮੈਂ, ਨਹੀਂ ਚੰਗੀ ਮੈਂ, ਚੰਗੀ ਹੈ ਜੀ, ਚੰਗੀ, ਬਿਲਕੁਲ ਬਿਲਕੁਲ।
ਇਹਦੀ ਸਿੰਘ ਦੀ ਕੁਆਲਿਟੀ ਵਿਖਾ ਦਿਓ।
ਨੀਲੀ ਰਾਵੀ ਆ ਗਈ ਜੀ।
ਲਓ ਜੀ, ਅੱਗੇ ਆ ਗਈ ਨੀਲੀ
ਅਗਲੀ ਵੀਰ ਜੀ ਦੂਜਾ ਸੂਆ ਸੂਈ,
ਠੀਕ ਹੈ ਜੀ,
ਰਾਵੀ, ਦੂਜਾ ਸੂਆ ਸੂਈ, ਸੂਈ ਨੂੰ ਅੱਜ 4 ਦਿਨ ਹੋ ਗਏ, 8 ਤੋਂ 9 ਕਿਲੋ ਬੋਲਾ ਹੋਏਗਾ।
ਚੌਥੇ ਦਿਨ ਦੀ ਸੂਈ ਅੱਜ। ਕਿਲੋ
8 ਤੋਂ 9 ਕਿਲੋ ਬੋਲ
ਵੇਖੋ, ਅੱਖ ਦੀ ਕੁਆਲਿਟੀ ਵੇਖੋ, ਅੱਖ ਦੀ ਕੁਆਲਿਟੀ
ਹਾਂ, ਅੱਖ ਦੀ ਕੁਆਲਿਟੀ ਵੇਖੋ, ਪਰ ਸੀਲ ਵੇਖੋ।
ਐ ਮਾਨ ਕੀ ਆਖਾਗੀ ਵੀਰੇ ਹਨਾ। ਨੀਲੀ ਰਾਵੀ ਤੇ ਸੋਹਣੀ
ਮਾਨ ਕੀ ਆਖਾ, ਭਾਵੇਂ
ਵੇਖੋ,
ਝੋਟੀ ਆ,
ਏਦਾਂ ਹੀ ਹੇਠਾਂ ਹੋ ਜਾਓ।
ਵੇਖੋ ਵੀਰ ਜੀ, ਬਹੁਤ ਸੀਲ ਮਰ ਕੱਟੀ ਨੀਲੀ ਦੀ ਨਾੜੂ ਵੀ ਨਾਲ ਹੀ
ਸੀਲ ਬਹੁਤ ਆ। ਤੋਰੋ ਤੋਰੋ। ਬੱਚਾ ਕੀ ਆ ਗਿਆ ਵੀਰ ਜੀ ਇਹਦਾ? ਕੱਟੀ ਨੀਲੀ ਦੀ ਮਗਰ।
ਹਾਂਜੀ,
ਠੀਕ ਆ ਜੀ। ਤਾਂ ਵੇਖੋ ਵੀਰੇ, ਇਹ ਵੀ ਕੱਦ ਕਾਠ ਵਾਲੀ ਵੱਡੀ ਝੋਟੀ ਆ, ਕੱਦ ਕਾਠ ਵਾਲੀ ਆ, ਤਾਂ ਲੇਵਾ ਬਹੁਤ ਸ਼ਾਨਦਾਰ ਲੱਗਿਆ।
ਭਾਈ। ਕੋਈ ਭੂਰ ਛੱਟਾ ਥਾਣ ਵੱਧ ਘੱਟ ਹੋਊਗਾ, ਆਪਣੀ ਗਰੰਟੀ ਹੋਊਗੀ ਵੀਰ ਜੀ।
ਕਿਆ ਬਾਤ ਆ ਜੀ। ਐ ਥੱਲਿਓਂ ਥੱਬੇ ਥੁੱਬੇ ਲਾਏ ਲੇਵੇ ਵਾਲੇ।
ਮੈਂ ਅਜੇ ਭਾਈ ਇਹ ਟਾਈਮ ਕੀ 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 ਹੈ ਫਰਾਈ ਫੋਨ
12 ਦਾ ਵੱਜਾ ਜੇ ਟਾਈਮ,
ਅਜੇ
ਸ਼ਾਮ ਦਾ ਹੀ ਕਾਫੀ ਫਿਰ ਤਿਆਰ ਹੋ ਜੂ ਝੋਟੀ।
ਬਹੁਤ ਜੀ ਬਹੁਤ ਜ਼ਿਆਦਾ। ਅੱਠਾਂ ਤੋਂ ਉੱਤੇ
ਇੱਥੇ ਉਧਰ ਕਰ, ਇੱਥੇ ਖਿਲਾੜੀ ਕਰਵਾਉਂਦੇ ਇੱਥੇ।
ਲੰਮੀ ਤੋਰਿਓ, ਲੰਮੀ ਤੋਰਿਓ ਵੀਰੇ। ਬੱਚਾ ਕੱਟੀ ਹੈ ਹਨਾ?
ਆ ਵੇਖਿਓ ਬੱਚੇ ਨੂੰ ਕੀ ਆਖਣਾ ਜੀ।
ਹਾਂਜੀ,
ਆ ਵੇਖਿਓ, ਆ ਲੋ
ਆਜ ਕੱਟੀ ਇਹਦੀ ਨਾੜੂ
ਬੱਚੇ ਦੀ ਪਰਵਾਹ ਹੀ ਨਹੀਂ ਇਹਨੂੰ ਹਨਾ।
ਨਾ, ਆ ਇੱਧਰ ਆਓ, ਆ ਜੇ ਕੱਟੀ ਤੇ ਆ ਜਿਹੜਾ ਨਾਲ ਹੀ ਆ ਨਾਰੂ ਜੀ।
ਆ ਨਾੜੂ ਨਾਲ ਨਾਲ ਚਾਹ ਫੜੀ ਅੰਮਾ, ਚਾਹ ਫੜੀ ਉਹ
ਨਾੜੂ ਨਾਲ ਹੈ, ਕੱਟੀ ਆ ਗਈ ਹਨਾ।
ਹਾਂਜੀ, ਇੱਧਰ ਭਾਈ ਇੱਧਰ ਨੂੰ ਹੋ ਜਾਓ, ਇੰਨੀ ਸੀਲਾ।
ਕਿੱਥੋਂ ਕੱਢ ਕੱਢ ਲਿਆਉਂਦੇ ਵੀਰ ਜੀ ਇਹ ਤੋਹਫੇ?
ਇਹਦੇ ਰੇਟ
ਮੈਂ ਭਾਜੀ ਤੁਹਾਨੂੰ ਉਦਣ ਕਿਹਾ ਸੀ ਮਾਲ ਲੈਨੇ ਆ ਫਿਰ ਕੇ, ਅਸੀਂ ਮਾਲ ਫਿਰ ਕੇ ਲੈਨੇ ਤੇ ਸਾਡਾ ਰੇਟ ਬਿਲਕੁਲ ਜਾਇਜ਼ ਹੁੰਦਾ ਜੀ।
ਫਿਰ ਕੇ ਫਿਰ ਕੇ ਜਾਇਜ਼ ਜਾਇਜ਼, ਮੰਨਣ ਵਾਲੀ ਗੱਲ ਆ ਜੀ।
ਹਾਂਜੀ ਹਾਂਜੀ, ਹੁਣ ਇਹੋ ਜਿਹੀਆਂ ਝੋਟੀਆਂ ਦਾ ਕਿਸੇ ਨੇ ਕਹਿਣਾ 1,20,000 ਦੀ, ਇੱਕ ਕੀ ਕਿੰਨੇ ਦੀ, ਪਰ ਸਾਡਾ ਉਹ ਨਹੀਂ ਹੈਗਾ
ਬਿਲਕੁਲ ਬਿਲਕੁਲ ਜੀ। ਤਾਂ ਵੇਖੋ ਵੀਰੇ, ਉਹ ਰੇਟ ਵੀਰ ਦਾ ਜਾਇਜ਼ ਹੁੰਦਾ। ਨੀਲੀ ਰਾਵੀ ਆ ਗਈ, ਮਗਰ ਕੱਟੀ ਵੀ ਨੀਲੀ ਚ ਆ ਗਈ ਆ। ਸੋਹਣੀ ਝੋਟੀ ਆ, ਸਿੰਗ ਸੁੰਗ ਦੀ ਕੁਆਲਿਟੀ ਵੀਰੇ ਸੋਹਣੀ, ਕੱਦ ਕਾਠ ਵਾਲੀ।
ਕੋਈ ਵੇਚਣ ਵਾਲਾ ਵੀਰ ਵੀ ਲੈ ਸਕਦਾ।
ਤਾਂ ਮੇਨ ਗੱਲ ਵੀਰ ਜੀ ਸੀਲ ਲੱਗ ਹਨਾ।
ਵੀ। ਆ ਵੇਖਿਓ ਇੱਧਰ
ਹਾਂਜੀ, ਕਿਆ ਬਾਤ ਆ ਜੀ, ਸੀਲ ਬਹੁਤ ਆ ਜੀ,
ਸਾਰੇ ਪਾਸੇ ਬਹਿ ਡਰਦੀ ਥੋੜੀ ਆ ਜੀ, ਕੋਈ ਗੱਲ।
ਥੋੜੀ ਥੋੜੀ ਨਹੀਂ
ਪਿਓਰ ਨੀਲੀ ਜਾ, ਪਿਓਰ ਨੀਲੀ ਜੇ।
ਬਹੁਤ ਠੰਡੀ ਝੋਟੀ ਆ। ਤਾਂ ਵੀਰ ਜੀ ਇਹਦਾ ਮੁੱਲ?
ਵੀ ਜੀ, ਮੁੱਲ ਇਹਦਾ ਨਹੀਂ ਕੋਈ, ਜੈਸ ਨਹੀਂ ਹੋ ਜੇ 95,000 ਦੀ, ਕੋਈ ਦਿੰਦਾ ਨਹੀਂ ਜੇ।
ਹਾਂਜੀ, ਕਿਆ 95 ਦੀ,
ਹਾਂਜੀ,
5000 ਦੀ ਛੋਟ ਦਾ ਦੇਣੀ 90
ਉਹ ਇੰਨੀ ਛੋੜ ਵਾਲਾ ਜਾ ਭਰਾਵਾ, ਪਾਪਾ ਲੱਖੋਂ ਦੇ ਉੱਤੇ ਉਦਾਂ ਹੀ ਹੈ ਵੇਚ ਦੀ ਹੈ।
90 ਦੀ।
ਹੈਂ, ਚਲੋ
ਹੋਰ ਦੋਣੀ
ਚਲੋ ਜਾਣ ਦੋ, ਉੜਦੀਆਂ ਵਾਲੇ ਰੇਟ ਆ ਤੁਹਾਡੇ ਹਨਾ।
ਆਸਤਾ ਨਹੀਂ ਆਸਤਾ, ਚਲੋ
ਛੋਟ ਕਰ ਦਾਂਗੇ ਮਾਨਤਾਨ,
ਨਹੀਂ ਜਾਇਜ਼ 90 ਦੀ ਵੱਡੀ ਝੋਟੀ ਆ ਵੀਰੇ, ਉਹ ਨੀਲੀ ਦਾ ਵੀ ਮਗਰ ਵੀ ਕੱਟੀ ਨੀਲੀ ਦੀ, ਦੋ ਹੀ ਝੋਟੀਆਂ ਹੋ ਗਈਆਂ।
ਨੇ, ਹਾਂ ਆਸਤਾ ਜੀ। ਹਾਂਜੀ ਹਾਂਜੀ, ਹਾਂ,
ਤੇ ਸ਼ਾਮ ਤਾਈਂ ਕਾਫੀ ਤਿਆਰ ਹੋ ਜੂ ਫਿਰ ਹਨਾ ਵੀਰੇ।
ਫੁੱਲ ਮਾਨਤਾਨ ਕਰਾਂਗੇ, ਪੂਰਾ ਫੁੱਲ ਮਾਨਤਾਨ।
ਅਜੇ ਟਾਈਮ ਤੁਸੀਂ ਲਓ ਜੀ।
ਇਹ ਦੇਖਣੇ ਧੁੱਪ ਨਾਲ 11:51 ਹੋਏ ਹਨਾ।
ਹਾਂਜੀ ਹਾਂਜੀ,
11 11 12
ਠੀਕ ਹੈ ਵੀਰੇ, 12 ਦੇ ਕਰੀਬ ਟਾਈਮ ਲਾ ਲਓ।
ਤੇ ਸ਼ਾਮਾਂ ਨੂੰ ਐ ਪੂਰੀਆਂ ਫੁੱਲ ਬਣਦੀਆਂ ਨੇ।
ਥਾਂ ਬਹੁਤ ਲੰਮਾ ਕੱਢ ਜਾਂਦੀ ਹੈ,
ਠੀਕ ਹੈ ਜੀ, ਬਿਲਕੁਲ।
ਹਾਂਜੀ,
ਹਾਂ ਵੀਰੇ, ਇਹ ਹੋ ਗਈ 90 ਚ ਮਾਨਤਾਨ ਖੁੱਲਾ।
ਕਰ ਦਾਂਗੇ ਮਾਨਤਾਨ ਹੋਰ।
ਲਓ ਜੀ ਵੀਰ ਜੀ,
ਕੀ ਬਾਤ ਹੈ। ਤੀਜੇ ਨੰਬਰ ਤੇ
ਇਹ ਵੀ ਦੁੱਧ ਰੱਖੂ, ਚੌਥੇ ਦਿਨ ਦੀ ਸੂਈ, ਥੱਲੇ 9-10 ਕਿਲੋ ਬੋਲਾ ਹੋਊਗਾ।
ਚੌਥੇ
ਨਾ ਖੋਲੀ ਨਾ
ਅੱਵਲ 10 ਕਿਲੋ ਹੈ, ਪਰ 9 ਕਿਲੋ ਦੀ ਸਾਡੀ ਫੁੱਲ ਗਾਰੰਟੀ ਹੋਏਗੀ।
ਤੇ ਬੋਲਾ ਹੀ ਹੈ ਤੇ
ਠੀਕ ਹੈ ਜੀ।
ਇੱਧਰ ਵੇਖਿਓ,
ਲੇਵਾ ਤੇ ਵੇਖੋ ਪਿੱਠ ਪੂਰਾ।
ਤਾਂ ਵੱਡੀ ਮੈਂ ਵੀ ਹਨਾ ਵੀਰੇ, ਲੇਵਾ ਬੜਾ
ਇਹ ਵੀ 12-13 ਕਿਲੋ ਭਰ ਜੇਗੀ ਦਾ ਰੇਟ ਵੇਖਿਓ ਅੱਜ।
ਸ਼ਾਨਦਾਰ ਲੱਗਿਆ।
ਮੈਂ ਕਹਿਣ ਡਿਆ ਵੀ ਇਹੋ ਜਿਹੀ ਕਿਤੇ ਵੇਖੋ
ਬਹੁਤ ਚਵਾਈ ਬਹੁਤ ਸ਼ਾਨਦਾਰ ਲੱਗੀ।
ਕੀ ਬਾਤ। ਥੋੜਾ ਜਿਹਾ ਸਿਰ ਖੁੱਲਾ, ਬਾਕੀ ਪਲੀ ਜੁੜੀ ਬਹੁਤ ਆ।
ਸਿਰ ਵੀਰੇ, ਜੇ ਨਾ ਸਿਰ ਖੁੱਲਾ ਹੁੰਦਾ ਤੇ ਝੋਟੀ ਇਹ ਵੀ ਸਵਾ ਦੀ ਆ।
ਬਿਲਕੁਲ, ਕੋਈ ਸ਼ੱਕ ਨਹੀਂ।
ਹਾਂਜੀ,
ਖਿਲਾਰੀ ਬਹੁ
ਇਹ ਵੀ ਠੰਡੀ ਆ ਕੋਈ
ਖਲੋਂਦੇ ਖਲੋਂਦੇ
ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਐ ਸਪੈਸ਼ਲ
ਓਦਾਂ ਨਹੀਂ। ਆ ਵੇਖੋ ਭਾਜੀ,
ਉਧਰ ਗਈ ਹੈ।
ਮੋਟਾ ਥਣ ਲੱਗਿਆ।
ਆ ਵੇਖੋ,
ਵੇਖੋ ਸੀਲ
ਕੀ ਬਾਤ ਹੈ ਜੀ।
ਇਹ ਅਸੀਂ ਮਾਲ ਭਾਈ ਧਰਮਾ ਕੀ ਉਦੋਂ ਕਿਹਾ ਸੀ ਵੀ ਮਾਲ ਫਿਰ ਕੇ ਲਾਂਗੇ, ਪਰ ਮਾਲ ਸਾਫ ਹੈ।
ਨੇ ਫੇਰ ਕੇ ਹਾਂ, ਕੀ ਬਾਤ ਹੈ।
ਵੇਖੀ
ਇਹ ਧਾਰ ਨਹੀਂ ਬਾਬੂ ਇਹਦਾ ਬੱਚੇ ਤੋਂ ਬਿਨਾ ਹਨਾ, ਬਾਕੀ ਸੀਲ ਬਹੁਤ ਆ, ਹੱਥ ਹੁੱਥ ਲਾਉਣ ਦਿੰਦੀ ਹਨਾ।
ਹਾਂ, ਤੇ ਬੱਚਾ ਰਹਾ ਜੇ
ਬੱਚਾ ਕੱਟਾ ਕੱਟਾ ਕੱਟੀ ਆ,
ਆ ਚੌਥੇ ਕੱਟਾ ਕੱਟਾ ਕੱਟਾ
ਇਹਦਾ ਅਟਾ ਜੇ ਇਹਨੂੰ ਅੱਜ ਸੂਈ ਨੂੰ ਸਾਰਾ ਚੌਥਾ ਹੋਇਆ,
ਕੱਟਾ ਜੀ। ਤਾਂ ਵੇਖੋ ਵੀਰਿਓ, ਸਿੰਗਲ ਹੱਡੀ ਆ, ਪਲੀ ਜੁੜੀ ਆ, ਤਾਂ
ਥੱਲੇ ਟੱਬ ਲਾਇਆ।
ਫੁੱਲ ਸਾਈਜ਼ ਆ।
ਥਣ ਸਪੈਸ਼ਲ ਲੱਗਿਆ, ਲੇਵਾ ਸੋਹਣਾ ਲੱਗਿਆ, ਤਾਂ ਚੰਗੀ ਮੈਂ ਆ ਜੀ।
ਬੰਨ
ਚੰਗੀ, ਬਹੁਤ ਚੰਗੀ।
ਬਿਲਕੁਲ। ਤੇ ਵੀਰ ਜੀ ਇਹਦਾ ਮੁੱਲ?
ਵੀ ਜੀ ਮੁੱਲ ਕੋਈ ਨਹੀਂ, ਮੈਂ ਮੁੱਲ ਐਵੇਂ ਲੱਖ ਕਰ ਲਈਏ, ਕੋਈ ਗੱਲ ਕਰਤੀ 80,000 ਦੀ।
ਹਾਂਜੀ, 80 ਦੀ
ਹਾਂਜੀ,
ਤੇ ਜੋ ਖੁੱਲੇ ਛੋਟਾਂ ਖੁੱਲੀਆਂ ਹੀ 10,000 ਦੀ ਛੋਟ, 70 ਦੀ।
ਮਾਂ ਤਾਂ ਖੁੱਲੀਆਂ ਛੋਟਾ 70।
70 ਦੀ।
ਕਿਆ ਬਾਤ, ਕਿਆ ਬਾਤ ਹੈ ਜੀ, ਕਿਆ ਬਾਤ ਆ।
ਉਹ ਕਿਹੜੇ ਹਿਸਾਬ,
ਹਾਂ ਨਾ ਫਿਰ 80 ਦੀ, 70 ਦੀ।
ਨਹੀਂ 70 ਦੀ, 10 70,000 ਦੀ,
ਉਹ ਕਿ ਮੈਂ ਛੋਟੀ ਬਾਤ, ਤੂੰ ਕਿਹੜੇ ਹਿਸਾਬ ਨਾਲ ਦਿਆ ਪਾਉਣ ਰੇਟ ਹੈ? ਆ 70 ਦੀ
70,000 ਦੀ।
70।
ਕੋਈ ਐਡੀ ਭਾਜੀ 20 ਪਿੰਡ ਫੇਰ ਲੋ, ਕੋਈ ਨਹੀਂ ਦਿਆ ਦੇਣ ਯਾਰ।
ਨਹੀਂ, ਬਿਲਕੁਲ ਨਹੀਂ, ਮੰਨਣ ਵਾਲੀ ਗੱਲ ਆ।
ਮੈਂ ਹੀ ਤੁਹਾਨੂੰ ਦੁੱਧ ਕਿਹਾ ਨਾ 9 ਕਿਲੋ, ਝੋਟੀ ਥੱਲੇ 10 ਕਿਲੋ ਹੋਏਗਾ।
ਪਰ ਨਾ ਵੀਰ ਨੇ ਕਿਉਂ 70 ਦੀ ਕਹਿਤਾ? ਇਹਨਾਂ ਮੈਨੂੰ ਆਉਂਦਿਆਂ ਕਿਹਾ ਕਿ ਵੀਰ ਜੀ ਵੀਡੀਓ ਬੜੀਆਂ ਅਪਲੋਡ ਹੁੰਦੀਆਂ, ਆਪਾਂ ਉਹ ਰੇਟ ਪਾਉਣਾ ਜਿਹੜਾ ਸਭ ਤੋਂ ਜਲਦੀ ਪਸ਼ੂ ਵਿਕੇ।
ਵੀਰ ਜੀ।
ਇਹ 70 ਤੋਂ ਵੀ ਘੱਟ ਕਰ ਦੇਣੀ,
ਇਹ ਚੋਂ ਕੀ ਕੀ ਲੈਂਦੇ ਆ? ਇਹ 67.5 ਦੀ ਤੇ ਆਪਣੀ ਆਈ ਤੇ 70 ਦੀ ਕੀ ਲੈਂਦੇ 1000 ਰੁਪਈਆ
ਚਲੋ ਜਾਣ ਦੋ ਕੋਈ ਨਾ ਹਨਾ,
1000 ਛੋਟ ਹੋਰ, 1000 ਘੱਟ 70 ਦੀ।
ਲੈ ਕਿਹਦੇ ਹਿਸਾਬ ਨਾਲ?
ਕੋਈ ਗੱਲ ਨੀ ਜਾਣ 500 ਹੋਰ 68.5 ਦੀ ਹੋਣੀ ਆ।
ਚਲੋ ਜਾਣ ਦੋ ਯਾਰ ਹੋਰ ਹਨਾ। 68.5 ਦੀ
ਹਾਂ, 1000 ਨਫੇ ਨਾਲ ਹੋਣੀ ਆ, ਮੁਨਾਫਾ
ਹਾਂ ਵੀਰੇ,
ਇੱਥੇ ਹੋਣੀ ਹਨਾ।
ਜ਼ਿਆਦਾ ਬਹੁਤਾ।
ਇੰਨੇ ਦੀ ਹੋਣੀ ਆ, ਕੋਈ ਨਾ 65 ਵਾਲਾ ਲਾਏ ਤੇ ਨਾ 66 ਵਾਲਾ ਕੋਈ।
ਨਹੀਂ ਬਿਲਕੁਲ ਬਿਲਕੁਲ ਨਹੀਂ, ਨੋਰਮਲ ਰੇਟ ਆ ਜੀ।
ਹਾਂਜੀ, ਕਿਉਂਕਿ ਇੰਨੇ ਦੀ ਕੋਈ ਦਿੰਦਾ ਨਹੀਂ ਜੇ।
ਇਹ ਤੋਂ ਵਜਨ ਵਾਲੀ ਆ ਜੀ, ਲੇਵੇ ਵਾਲੀ ਆ ਹਨਾ, ਮੰਨਣ ਵਾਲੀ ਗੱਲ ਆ, ਤਾਜੀ ਆ, ਬਾਕੀ ਦੁੱਧ ਵੀਰੇ
ਹਾਂਜੀ, ਫੁੱਲ ਸਾਈਜ਼ ਵਾਲੀ ਆ।
ਕੋਈ ਭੂਰ ਛੱਟਾ ਨਹੀਂ, ਥਣ ਵੱਧ ਘੱਟ ਆਪਣੀ
ਚੰਗਾ ਚਵਾ ਇਹਨਾਂ ਨੇ।
ਹਾਂ
ਹੋਵੇ ਨੀ ਚਵਾਈ।
ਕੀ ਬਾਤ ਹੈ। ਵੇਖੋ ਵੀਰੇ ਰੇਟ ਨੋਰਮਲ ਆ 68,500 ਦੀ।
ਆ ਚਾਰ ਦੰਦ,
ਫੋਨ ਜ਼ਰੂਰ ਲਾਇਓ ਵੀਰ ਨੂੰ।
ਵੀਰ ਜੀ,
ਚਾਰ
ਹਾਂਜੀ ਵੀਰੇ ਗਾੜੀ ਆ ਗਈ,
ਝੋਟੀ ਇਹ ਚਾਰ ਦੰਦ ਜੇ।
ਦੰਦ ਕੱਟੀ ਆ। ਆ ਦੋ ਝੋਟੀਆਂ ਪਹਿਲਾਂ ਨਾ ਗਈਆਂ ਨਾ
ਚਾਰ ਦੰਦ ਆ ਗਈ।
ਹਾਂਜੀ,
ਖੋਲ ਫੜ।
ਠੀਕ ਹੈ ਜੀ,
8 ਕਿਲੋ 8 ਦੁੱਧ ਤਿਆਰ।
ਕਿਲੋ ਦੁੱਧ ਤਿਆਰ ਆ,
ਹੌਲੀ ਪਾ ਫੜ ਲੱਗੋਂ ਰੇ ਕੋਲ
8 ਕਿਲੋ ਦੁੱਧ ਤਿਆਰ ਆ।
ਇਹਦਾ ਵੀ ਰੇਟ ਵੇਖਿਓ। ਕਿਲੋ ਦੁੱਧ ਤਿਆਰ 6 ਦਿਨ
ਫੜ ਕੇ ਰੱਖਿਓ ਵੀਰੇ, ਹੌਲੀ ਚਲਾਓ ਇਹਨੂੰ।
ਹੌਲੀ ਜਾਂਦੇ, ਕੋਈ ਨਹੀਂ ਜਾਂਦੇ ਜਾਂਦੇ ਦੇ ਕੋਲ ਆ
ਬੱਚੇ ਨਾਲ ਬਹੁਤ ਕਰਦੀ ਆ।
ਪਹਿਲਾ ਸੂਆ ਵੀਰੇ,
ਹਾਂਜੀ, ਪਹਿਲਾਂ ਆ ਕੱਟਾ ਜੀ ਮਗਰ ਜੋ 6ਵੇਂ ਦਿਨ ਦੀ ਸੂਈ ਆ।
ਵੀਰ ਜੀ, ਅੱਜ ਛੇਵਾਂ ਦਿਨ।
ਪਹਿਲਾ ਸੂਆ, ਕੱਟਾ ਮਗਰ ਆ ਗਿਆ।
ਹਾਂਜੀ ਹਾਂਜੀ,
ਇਹਦੇ ਥੱਲੇ 8 ਕਿਲੋ ਨੈਟ ਦੁੱਧ ਤਿਆਰ ਹੋਊਗਾ।
ਪਹਿਲਾ ਸੂਆ।
ਹਾਂਜੀ,
ਪਹਿਲਾਂ ਚਾਰ ਦੰਦ ਵੀਰ ਜੀ, 11 ਕਿਲੋ ਦੁੱਧ ਚਵਾਏਗੀ ਸੇਵਾ।
ਵੇਖੋ ਵੀਰੇ ਬਹੁਤ ਚੰਗੀ ਝੋਟੀ ਆ, ਪਹਿਲਾ ਸੂਆ ਤਾਂ ਲੇਵੇ ਦੀ ਬਹੁਤ ਸਾਫ ਆ, ਨੋਕ ਵਾਲਾ ਥਣ ਆ ਗਿਆ।
ਮੈਂ ਕਹਾਂ
ਕਿਆ ਬਾਤ ਹੈ, ਸੋਹਣੀ ਝੋਟੀ ਆ ਵੀਰੇ, ਪਹਿਲਾ ਸੂਆ ਮਗਰ ਕੱਟਾ ਆ ਗਿਆ ਵਾ।
ਇੱਕ ਮਿੰਟ ਇੱਧਰ ਵੇਖੋ। ਹਾਂਜੀ, ਆ ਵੇਖੋ, ਇੱਧਰ ਲਿਆਓ।
ਇਹ ਵੀ ਬਹੁਤ ਸੀਲ ਸਾਫ
ਇੱਧਰ ਵੇਖੋ, ਕੋਈ ਵਾਲ ਨਹੀਂ ਚਿੱਟਾ,
ਜੈਡ ਬਲੈਕ ਕੱਟੀ ਚਾਰ
ਜੈਡ
ਪੂਰੀ ਜੈਡ ਬਲੈਕ ਆ।
ਪਿਓਰ ਚਾਰ ਦੰਦ ਹੋਏਗੀ ਦੂਜੇ ਸੂਏ ਨੂੰ ਵੇਖੋ। ਫੇਰ ਕੋਈ ਡੱਕੀ ਆ ਸਵੇਰ ਦੀ।
ਸੋਹਣੀ ਝੋਟੀ ਆ ਵੀਰੇ, ਸੋਹਣੀ ਝੋਟੀ ਆ।
ਇਹ ਨਹੀਂ। ਹਾਂਜੀ ਹਾਂਜੀ
ਕੱਟਾ ਗਿਆ ਮਗਰ,
ਕੱਟਾਂ ਜੀ
ਹਾਂਜੀ ਹਾਂਜੀ
ਪਹਿਲਾ ਸੂਆ, ਲੇਵੇ ਵਾਲੀ ਹਨਾ, ਤਿਲਾਂ ਵਾਲੀ, ਬਹੁਤ
ਤਿਲਾਂ ਵਾਲੀ, ਮੈਂ ਤਿਲਾਂ ਵਾਲੀ
ਹਾਂਜੀ,
ਚੰਗੀ ਝੋਟੀ ਆ, ਪਹਿਲਾ ਸੂਆ।
ਹਵਾਈ ਬਹੁਤ ਲੱਗੀ।
ਬਾਕੀ ਵੇਖੋ ਵੀਰੋ, ਪਹਿਲੇ ਸੂਏ ਦਾ ਪਸ਼ੂ ਹੋਵੇ ਤੇ ਲੇਵਾ ਲੂਵਾ ਇਦਾਂ ਲੱਗਿਆ ਹੋਵੇ, ਥਣ ਨੋਕ ਵਾਲਾ, ਬੜਾ ਘੱਟ ਪਸ਼ੂ ਵੇਖਣ ਨੂੰ ਮਿਲਦਾ।
ਇਹਦਾ ਵੀ ਭਾਅ ਛੋਟਾ ਹੀ ਕਰਦੇ ਆ ਅੱਜ,
ਨਿੱਕਾ ਜਿਹਾ।
ਬਿਲਕੁਲ ਛੋਟਾ ਹੈ, ਸਿਰਫ 70,000 ਦੇ।
ਕਿੰਨੇ ਦੀ ਵੀਰੇ? 70 ਦੀ?
ਦੋ ਛੋਟ
68।
ਵੀਰੇ ਜੈਸ ਨੂੰ 66,000 ਦੀ, 65 ਦੀ ਕੋਈ 65 ਦੀ ਕੀ ਦੇਂਦੇ ਆ?
ਹਜ਼ਾਰ ਛੋਟ 65 ਦੀ ਆ, 65 ਦੀ ਦੇ ਦੇ ਜਾਂਦੇ ਵੀ ਵੇਚਣੀਆਂ
ਹਾਂ
ਜਾਂ ਦੋ ਉੱਡਦੀਆਂ ਵਾਲਾ ਰੇਟ ਆ ਨਾ
ਵੀਰੇ,
ਉੱਡਦੀਆਂ ਵਾਲਾ।
ਨੋਰਮਲ,
65,000 ਦੀ ਕੋਈ ਝੋਟੀ ਨਹੀਂ ਦਿੰਦਾ
ਪਰ ਨਹੀਂ ਤੁਹਾਡਾ ਰੇਟ ਬਿਲਕੁਲ ਜਾਇਜ਼ ਆ ਜੀ। ਉਹ ਵੀਰ ਨੂੰ ਪਤਾ, ਵਪਾਰੀ ਵੀਰ ਇਹਨੂੰ ਫੋਨ ਕਰਦੇ ਆ ਜ਼ਿਆਦਾ, ਵੀਰ ਨੂੰ ਗੱਲ
ਕੋਈ ਕੋਈ ਕੋਈ
ਵੀਰ ਜੀ ਇੰਨੇ।
ਹੁੰਦੀ ਆ ਹਨਾ।
5000 ਕਿਰਾਇਆ ਪਊ, 70 ਦੀ ਪੈ ਕਿਸੇ ਨੂੰ ਚੁੱਭਣੀ ਵੀ ਨਹੀਂ।
ਚੁੱਪ, ਬਿਲਕੁਲ ਬਿਲਕੁਲ, ਅਗਲਾ ਫੇਰ ਵੀਰ ਆਊ ਹਨਾ।
ਆਊਗਾ ਆਊਗਾ।
ਹਾਂਜੀ, ਹਾਂ ਨਾ ਹੋਣੀ
ਤਾਂ 65 ਦੀ ਹਾਂ ਨਾ। ਕਿਆ ਬਾਤ ਆ ਜੀ, ਸਿਰਾ ਹੀ ਆ ਰੇਟ ਵੀਰੋ, ਚੱਕ ਤੁਸੀਂ ਕਰ ਹੀ ਲਿਆ ਰੇਟ ਵੀਰ ਦੇ ਜਾਇਜ਼ ਆ। ਚੌਵਾਂ ਪਸ਼ੂਆਂ ਦੇ ਰੇਟ ਕੀਤੇ, ਪੰਜਾਂ ਦੇ ਬਿਲਕੁਲ ਜਾਇਜ਼ ਕੀਤੇ ਆ।
ਆ ਵੇਖੋ
ਛੇਵੇਂ ਨੰਬਰ ਤੇ ਆ ਗਏ ਜੀ,
ਆ ਦੋਂਦੀ ਚੌਗੀ ਕੱਟੀ ਆ, ਦੋਂਦੀ ਚੌਗੀ ਆ,
ਵੀਰ ਜੀ।
ਦੋਂਦੀ ਚੌਗੀ,
ਮੂੰਹ ਦੋ ਦੰਦ ਚਾਹੇ ਚਾਰ ਦੰਦ ਜੀ,
ਚੌਗੀ ਹੁੰਦੀ ਆ।
ਸਿੰਘ ਨਿੱਕਾ ਆ ਗਿਆ ਹਨਾ,
ਸਿੰਘ ਛੋਟਾ ਤੇ ਫੁੱਲ ਸਹਿ।
ਕੱਦ ਕਾਠ ਵਾਲੀ, ਹੌਲੀ ਤੋਰੇ ਥੋੜੀ।
ਹਾਂ, ਹੌਲੀ ਜਾਂਦੇ ਹੌਲੀ।
ਇਹ ਗੱਭਣ ਆ ਜੀ?
ਹਾਂਜੀ ਹਾਂਜੀ ਹਾਂਜੀ
ਵੇਖੋ ਵੀਰੋ, ਗੱਭਣ ਆ ਗਈ, ਥਣ ਚੰਗਾ ਲੱਗਿਆ ਇਹਨੂੰ, ਥਣ ਬੜਾ ਵਧੀਆ ਲੱਗਿਆ ਬਾਈ।
ਸੀਲ ਬੜੀ ਆ ਵੇਖੋ, ਆ ਵੇਖੋ ਕੋਈ ਉਦਾਂ ਦੀ ਥੋੜੀ ਆ ਕੋਈ, ਆ ਵੇਖੋ ਕੋਈ ਉਦਾਂ ਦੀ ਨਹੀਂ ਜੇ, ਸੀਲ ਆ ਬਹੁਤ ਸੀਲ ਆ ਵੀਰ ਜੀ।
ਤੇ ਸੀਲ ਵੀ ਬੜੀ ਆ ਵੀਰ ਜੀ। ਪਹਿਲਾ ਸੂਆ, ਤੋਰ ਤੋਰ ਲੰਮੀ ਤੋਰੇ ਮਾੜੀ।
ਪਹਿਲਾਂ ਪਹਿਲਾਂ ਦੁੱਧ ਵੀਰ ਜੀ ਇਹ ਵੀ 12 ਕਿਲੋ ਭਰੇਗੀ ਰਵੀ ਵਾਲੀ ਮੈਂ ਵਾ ਕਿੱਥੋਂ ਆਈ ਦੋਂਦੀ ਤੋਂ ਚੋਗੀ ਹੋਣ ਦਈ ਹੈ ਜੀ ਵੀਰ ਜੀ, ਕੋਈ ਜਵਾਨ ਨਹੀਂ ਕੋਈ ਛੇ ਦੰਦ ਨਹੀਂ।
12 ਕਿਲੋ ਭਰ ਦੋ, ਭਰ ਦੋ ਵੀਰੇ। ਨਹੀਂ ਥਣ ਵੀ ਬੜਾ ਪਿਆਰਾ ਵੀਰੇ, ਤਾਂ ਸੋਹਣੀ ਝੋਟੀ ਆ, ਸੀਲ ਬੜੀ, ਨੋਕ ਵਾਲਾ ਥਣ ਹਨਾ।
ਥਾਣ ਬਹੁਤ ਸੀਲ ਹੀ ਬੜੀ ਵੀਰ ਜੀ। ਇਹਦਾ ਵੀ ਰੇਟ ਛੋਟਾ ਹੀ ਆ।
ਜਾਇਜ਼ ਹੀ ਜਾਣ ਦਿਓ ਇਹਦਾ ਵੀ ਹਨਾ।
ਵੀਰ ਜੀ, ਇਹਦੀ ਜਿਹੜੀ ਮਾਂ ਦਾ ਰਿਕਾਰਡ ਰਿਹਾ ਏ 15 ਕਿਲੋ ਦਾ।
ਅੱਛਾ ਜੀ,
ਅਸੀਂ ਘਰ ਵਾਲਿਆਂ ਕੋ ਆਂਦੇ ਸੀ ਜਿੱਦਣ ਝੋਟੀ ਸੂਏਗੀ ਨਾ ਅਸੀਂ ਫੇਰ ਦਾਂਗੇ, ਤੇ ਮੁੰਡਾ ਕਹਿੰਦਾ ਸੀ ਨਹੀਂ, ਇਹ ਝੋਟੀ ਖੜਨੀ ਖੜਨੀ ਹੈ।
ਹਾਂ, ਅੱਛਾ ਜੀ, ਕਿਉਂਕਿ ਥਣ ਚੰਗਾ ਲੱਗਿਆ ਨਾ, ਤਾਂ ਕੱਦ ਕਾਠ ਚੰਗਾ ਵਾ,
ਹਾਂਜੀ, ਥਣ ਦੀ ਕੁਆਲਿਟੀ ਹੈ ਦੇਖੋ, ਅੱਜ ਖਾ ਲਿਓ। ਆ ਵੇਖੋ,
ਸੀਲ ਆ
ਥਣ ਬੜਾ ਪਿਆਰਾ ਨਾ, ਥਣ ਚੰਗਾ ਲੱਗਿਆ ਵੀਰੇ।
ਹੈ ਵੀ ਸੀਲ ਆ। ਹਾਂਜੀ,
ਵੇਖੋ ਵੱਡੀ ਵੀ
ਤਾਂ ਦੁੱਧ ਫਿਰ ਇੱਕ ਚੰਗਾ ਖੜ ਜੂਗੀ।
ਇਹ ਜੀ ਪਹਿਲਾਂ ਬਹੁਤਾ ਨਹੀਂ ਕਹਿੰਦੇ, 10 ਕਿਲੋ ਰਮਾਨਾ ਭਰੇਗੀ,
ਦੁੱਧ 12 ਕਿਲੋ ਭਰ ਜੇਗੀ, ਬਹੁਤਾ ਨਹੀਂ ਆਂਦੇ 16 ਤੋਂ ਬਾਹਰ ਹੀ ਜਾਏਗੀ 10 ਕਿਲੋ ਤੋਂ।
ਅੱਛਾ ਜੀ,
10 ਤੋਂ ਪਲੱਸ ਹੋਏਗੀ।
ਹੁਣ ਜਿੱਦਾਂ ਵੀਰ ਜੀ ਦੂਜੇ ਸੂਏ ਵਾਲੇ ਮਹੀਂ ਨੂੰ ਬਲੈਡਰ ਪਾਇਆ ਵੇਖੋ,
ਹਾਂਜੀ, ਇੱਧਰ ਵੇਖੋ।
ਨਹੀਂ ਲੇਵਾ ਤਾਂ ਪੂਰੀ ਮਨ, ਥਣ ਬੜਾ ਸਪੈਸ਼ਲ ਵੀਰੇ ਉਹਨੂੰ ਕੱਢਿਆ ਨੇ।
ਭਲਾਂ ਦੀ ਕੱਟੀ ਜਿੰਨੀ ਭਲ ਪਏਗੀ ਉਹਨਾਂ ਲੇਵਾ ਵਧੇਗਾ।
ਬਾਕੀ ਚੰਗਾ ਪਸ਼ੂ ਦਾ ਵੀਰੇ ਸਿਫਤ ਆਪ ਹੁੰਦਾ ਹਨਾ, ਕਿਉਂਕਿ
ਸਪੈਸ਼ਲ ਕੱਟੀ ਆ, ਬਿਲਕੁਲ
ਹਾਂਜੀ
ਪਹਿਲਾ ਸੂਆ ਹੋਵੇ, ਲੇਵਾ ਸ਼ਾਨਦਾਰ ਹੋਵੇ, ਥਣ ਨੋਕ ਵਾਲਾ ਲੱਗਾ ਹੋਵੇ ਤੇ ਸਿੰਗ ਦੀ ਸਿਰ ਦੀ ਸੋਹਣੀ ਝੋਟੀ ਹਨਾ।
ਸਪੈਸ਼ਲ ਪੀਸ। ਪਰ ਜੇ ਇੰਨੇ ਦੀ ਕੱਟੀ ਦੇ ਦੇਣੀ ਆ ਨਾ, ਇੰਨੇ ਦੀ ਤੋਕੜ ਨਹੀਂ ਦਿੰਦਾ ਜਿੰਨੇ ਦੀ ਝੋਟੀ ਦੇ ਦੇਣੀ। ਲੱਖ ਦੀ
ਅੱਛਾ ਜੀ,
ਹਾਂਜੀ,
ਝੋਟੀ ਆ ਸੂ ਕੇ ਮਤਲਬ ਵੀ ਹੋਰ ਤਿਆਰ ਹੋਏ ਲੱਖ ਤੋਂ ਬਾਹਰ ਆ।
ਲੱਖ ਤੋਂ ਬਾਹਰ।
ਪੂਰਾ ਫੁੱਲ ਸਾਈਜ਼ ਆ
ਮੁੱਲ ਵੀਰੇ ਇਹਦਾ?
ਪਰ ਸਾਡਾ ਰੇਟ ਵੇਖਿਓ
ਵੀਰੇ, ਮੁੱਲ ਕੋਈ ਨਹੀਂ, ਸਿਰਫ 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 80,000 ਦੀ
5000 ਦੀ ਛੋਟ ਵਿੱਚ ਵੀ ਖੁੱਲੀਆਂ ਛੋਟਾ ਕਰ ਦਿੰਦੇ ਆ
ਵੀਰ। ਜੈਸ ਨੋ ਝੋਟੀ 72,000 ਦੀ ਹੋਣੀ, ਕੋਈ ਝੋਟੀ ਦਿੰਦਾ ਨਹੀਂ ਜੇ।
ਦੀ ਹੋਣੀ ਆ। ਵੇਖੋ ਇੰਨੇ ਦੀ ਹੋਣੀ ਆ।
ਕਿਆ ਬਾਤ ਹੈ,
ਕੋਈ ਫੋਨ ਲਾਏਗਾ ਤਾਂ ਛੋਟ ਛੱਪਾ ਪੂਰਾ ਕਰਾਂਗੇ।
ਰੋਜ਼ ਰੋਜ਼ ਤੁਸੀਂ ਵੀਡੀਓ ਬਣਾਉਂਦੇ ਜੇ, ਜੇ ਕੋਈ ਨਾ ਇਦਾਂ ਦੀ 70 72 ਦੀ ਕੋਈ ਨਹੀਂ ਤੇ ਹੈ।
72 ਦੀ, ਹਾਂ ਨਾ?
72 ਦੀ, ਹਾਂ।
ਕੀ ਬਾਤ ਆ ਵੀਰੇ, ਚੈੱਕ ਕਰ ਲਓ ਇੱਕ ਵਾਰੀ, ਤੋਰਾ ਤੁਹਾਨੂੰ ਵਿਖਾ ਦਿੰਨੇ ਆ ਇਹਦਾ ਝੋਟੀ ਦਾ।
ਹਾਂ,
ਲਾਸਟ ਨੰਬਰ ਹਨਾ?
ਹਾਂਜੀ
ਤਾਂ ਬਾਕੀ ਰੇਟ ਵੀ ਵੀਰ ਨੇ ਬਿਲਕੁਲ ਹੀ ਜਾਇਜ਼ ਕਰਤਾ ਲਾਸਟ ਵਾਲੀ ਦਾ ਵੀ, 72,000।
ਹਾਂਜੀ ਹਾਂਜੀ
ਕੱਦ ਕਾਠ ਵਾਲੀ, ਲੇਵੇ ਵਾਲੀ ਸੋਹਣੀ ਝੋਟੀ ਆ, ਨੋਕ ਵਾਲਾ ਥਣ ਲੱਗਿਆ, ਤਾਂ ਚੰਗੇ ਰਿਕਾਰਡ ਵਾਲੀ ਰਹੂਗੀ ਵੀਰਿਓ। ਸੂਣ ਚ ਲੈ ਜੂ 2 ਦਿਨਾਂ 'ਚ ਵੀਰ?
ਹਾਂਜੀ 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 ਹਾਂਜੀ।
2 ਦਿਨ ਲੈ ਜੂ ਹਨਾ?
ਆ ਓਏ ਨਾ ਗੋ ਆਸਤੇ ਆਸਤੇ
ਹਜੇ ਕੋਈ ਕੋਈ ਪੂੜੇ ਸੁੱਟਣ ਦਾ ਨਹੀਂ ਪਤਾ ਇਹਨੂੰ,
ਹੌਲੀ ਹੌਲੀ ਚਲਾਓ ਨਾ।
ਆ ਤਾਂ ਕੋਈ ਨਹੀਂ ਆਏ ਪਤਾ ਨਹੀਂ।
ਹਾਂ, ਲੈ ਵੀਰੇ ਲੈ, ਸੋਹਣੀ ਹੈ ਝੋਟੀ, ਵੇਖ ਲਓ ਵੀਰਿਓ, ਲੇਵੇ ਵਾਲੀ ਆ, 72,000 ਦੀ।
ਕੋਈ ਡਰਦੀ ਸੁੰਗ ਸੁੰਗ ਬਹੁਤ ਚੰਗਾ, ਦੂਜੇ ਸੂਏ ਨੂੰ ਕੁੰਡ ਪਾ ਜਾਣੀ।
ਹਾਂਜੀ ਹਾਂਜੀ।
ਠੀਕ ਹੈ ਜੀ,
ਇਹਨੇ ਦੀ ਤੇ ਕੋਈ ਮੈਂ ਤੋਂ ਹੋਕਰ ਵੀ ਨਹੀਂ ਨਾ ਹੁੰਦੀ ਤੇ ਆ ਤੇ ਅਸੀਂ ਸੱਜਰ ਪਏ ਆ ਜੀ।
ਬਿਲਕੁਲ ਬਿਲਕੁਲ ਸੋਹਣੇ ਰੇਟ ਆ ਵੀਰ ਦੇ।
ਹਾਂਜੀ ਹਾਂਜੀ।
ਵੀਰੇ ਚੰਗੀਆਂ ਝੋਟੀਆਂ ਨੇ ਵੀਰ ਕੋਲ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ, ਤਾਂ ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਨੋਰਮਲ ਰੇਟ ਹੁੰਦੇ ਵੀਰ ਦੇ, ਵਪਾਰੀ ਵੀਰ ਹੀ ਖਰੀਦਦਾਰੀ ਕਰ ਦਿੰਦੇ ਆ।
ਵੀਰ ਜੀ, ਆ ਜਿਹੜੀ ਮਈ ਹੈ ਨਾ ਡਰਾਮਾ ਪੈਂਦੀ, 15 ਕਿਲੋ ਦੀ ਗਾਰੰਟੀ ਦਿੱਤੀ ਹੈ ਅਗਲਿਆਂ ਨੇ, ਪਰ
ਚੰਗੀਆਂ ਝੋਟੀਆਂ ਨੇ। ਤਾਂ ਠੀਕ ਹੈ ਜੀ। ਆ ਦੂਜੇ
ਅਸੀਂ ਕੋਈ ਸਾਡੀ
ਫੇਰ ਵੀ
ਨੰਬਰ ਤੇ ਜੀ,
ਕੋਈ ਗਰੰਟੀ ਨਹੀਂ, ਸਾਡਾ 11 ਕਿਲੋ ਮਈ ਦਾ।
ਅਸੀਂ 11 ਕਿਲੋ ਕਹਿੰਦੇ ਆ, 10 ਤੋਂ ਪਲੱਸ ਹੋਏਗਾ।
ਦੂਜੇ ਨੰਬਰ ਤੇ ਬੱਝੀ ਹੈ ਹਨਾ, ਤਾਜ਼ੀ
ਹਾਂਜੀ ਹਾਂਜੀ
ਇੰਨੀ ਧਾਰ ਪੋਲੀ ਮਈ ਦੀ, ਆਪੇ ਥਣ ਵਗੰਦੇ, ਵੇਖੋ ਆ ਮਈ ਦੇ
ਸੂਈ ਹੀ, ਵੱਡੀ ਝੋਟੀ ਹੈ।
ਹਾਂਜੀ
ਬਹੁਤ ਜ਼ਿਆਦਾ ਪੋਲੀ ਧਾਰ ਆ।
ਠੀਕ ਹੈ ਜੀ, ਠੀਕ ਹੈ, ਸੋਹਣਾ ਚਵਾ ਪਸਮਾ ਹਨਾ।
ਹਾਂਜੀ।
ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਬਾਕੀ ਹਰੇਕ ਵੀਡੀਓ 'ਚ ਤਾਂ ਇਹੀ ਬੇਨਤੀ ਹੁੰਦੀ ਆ ਵੀਰੇ, ਚਵਾਈ ਕਰਨੀ, ਪਾਸ ਕਰਨੀ, ਵਿੱਚ ਆ ਕੇ ਪਸ਼ੂ ਖਰੀਦਣਾ, ਉਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਬਣਦੀ ਆ ਜੀ। ਵੀਰ ਜੀ ਐਡਰੈਸ ਬੋਲਿਓ।
10 ਵੀਰ ਜੀ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 6284375100 ਵੀਰ ਜੀ।
ਠੀਕ ਹੈ ਜੀ, ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।